ਕਈ ਵਾਰਾਂ ਵੇਖਿਆ ਆਪਾਂ ਜਿੰਨੇ ਵੀ ਡਰਾਈਵਰ ਆਂ, ਸਟੀਅਰਿੰਗ ਤੇ ਆਪਾਂ ਸਾਰੇ ਦੁਸ਼ਮਣ ਆਂ ਤੇ ਢਾਬਿਆਂ ਤੇ ਬੈਠੇ ਆਪਾਂ ਸਾਰੇ ਯਾਰ ਆਂ। ਸਟੀਅਰਿੰਗ ਦਾ ਗੁੱਸਾ ਸਾਂਭ ਲੈਣਾ ਚਾਹੀਦਾ ਵਾ, 1 ਸੈਕਿੰਡ ਦਾ ਹੁੰਦਾ ਵਾ। ਆਪਾਂ ਕਿੰਨੇ ਕੁ ਗੈਂਗਸਟਰ ਆਂ, ਕਿੰਨੇ ਕੁ ਭਲਵਾਨ ਆ, ਆਪਣੇ ਆਂਢ ਗੁਆਂਢ ਸਾਰਿਆਂ ਨੂੰ ਆਪਣੇ ਬਾਰੇ ਪਤਾ ਹੁੰਦਾ। ਤੇ ਮੇਨ ਰੋਡ ਤੇ ਜ਼ਰੂਰੀ ਨਹੀਂ ਹੁੰਦਾ ਦੱਸਣਾ ਕਿਸੇ ਨੂੰ ਵੀ ਅਸੀਂ ਵੀ ਬੜੇ ਹੈਗੇ ਆਂ, ਨਿਕਲ ਜਾਣ 'ਚ ਹੀ ਫਾਇਦਾ। 7-8 ਮਹੀਨੇ ਪਹਿਲਾਂ ਇੱਕ ਰਾਏਪੁਰ ਦੀ ਗੱਡੀ ਦਾ ਕਲੰਬੋਲੀ ਫੁੱਡ ਲੈਣ ਵਾਲੇ ਸਿਗਨਲ ਤੇ ਪੰਗਾ ਪੈਂਦਾ ਆਇਆ ਸੀ। ਪਿੱਛੋਂ ਕਿਤੇ ਟੋਲ ਟੈਕਸ ਤੋਂ ਲੜਦਾ ਆਉਣ ਡਿਆ ਸੀ ਕਿ ਗੱਡੀ ਵਾਲੇ ਨਾਲ, ਤੇ ਉੱਤਰ ਕੇ ਉਹਦੇ ਕੱਚ ਭੰਨਣ ਲੱਗਾ ਤੇ ਨਾਲੇ ਕੱਚ ਭੰਨਤੇ ਉਹਨੇ। ਤੇ ਮੁੜ ਕੇ ਜਦੋਂ ਸਿਗਨਲ ਚਾਲੂ ਹੋਇਆ, ਜਦੋਂ ਲੋਕਾਂ ਨੇ ਕਿਹਾ, "ਭੱਜ ਜਾ, ਸਰਦਾਰਾਂ ਨੇ ਮਾਰ ਦੇਣਾ ਤੈਨੂੰ।" ਉਹ ਬੰਦਾ ਭੱਜਣ ਲੱਗਾ, ਜਦੋਂ ਉਹਨੇ ਧਿਆਨ ਨਹੀਂ ਦਿੱਤਾ ਤੇ ਇਹੋ ਸਰਦਾਰ ਦੋਵਾਂ ਗੱਡੀਆਂ ਦੇ ਵਿੱਚ ਮਲਿਆ ਗਿਆ ਤੇ ਜਗ੍ਹਾ ਤੇ ਖਤਮ ਹੋ ਗਿਆ। ਤੇ ਕੀ ਫਾਇਦਾ ਹੋਇਆ? ਪਤਾ ਹੀ ਨਹੀਂ ਹੁੰਦਾ ਕਿਹਦੇ ਦਿਲ ਵਿੱਚ ਕੀ ਚੱਲਣ ਡਿਆ ਵਾ। ਹਰ ਕੰਪਨੀ ਵਿੱਚ ਜਿਹੜਾ ਡਰਾਈਵਰ ਆ, ਇਹ ਨਵਾਂ ਹੁੰਦਾ। ਹਰ ਰੋਡ ਤੇ ਨਵੇਂ ਚਿਹਰੇ ਵੇਖਣ ਨੂੰ ਮਿਲਦੇ ਆ। ਤੇ ਇਹ ਥੋੜ੍ਹੇ ਟਾਈਮ ਦਾ ਗੁੱਸਾ ਹੁੰਦਾ ਵਾ, ਇਹਨੂੰ ਜਰ ਜਾਵਾਂਗੇ ਤੇ ਇੱਕ ਨਵੀਂ ਸਮਝ ਲਓ ਜ਼ਿੰਦਗੀ ਮਿਲ ਗਈ ਆਪਾਂ ਨੂੰ ਵੀ ਤੇ ਆਪਣੇ ਪਰਿਵਾਰ ਨੂੰ ਵੀ। ਇਹੋ ਗੁੱਸਾ ਲੈ ਕੇ ਬਹਿ ਜਾਂਦਾ ਪੂਰੇ ਪਰਿਵਾਰ ਨੂੰ। ਜਿੱਥੇ ਲੋੜ ਵਾ, ਉੱਥੇ ਕਦੀ ਪਹੁੰਚਦਾ ਨਹੀਂ ਆ ਅੜਬ ਸਰਦਾਰ ਤੇ ਰੋਡਾਂ ਦੇ ਉੱਤੇ ਇੱਕ ਨਿੱਕੀ ਜਿਹੀ ਗੱਲ ਪਿੱਛੇ ਸਾਰੀ ਜ਼ਿੰਦਗੀ ਆਪਣੇ ਬੱਚਿਆਂ ਦੀ ਵੀ ਰੋਲ ਕੇ ਬਹਿ ਜਾਂਦਾ। ਇੱਕ ਕਸਟਮਰ ਨੇ ਗੱਲ ਦੱਸੀ ਸੀ ਵੀ ਕਾਰ ਦਾ, ਮਰਸੀਡੀਜ਼ ਕਾਰ ਦਾ ਨਾ ਸਾਈਡ ਗਲਾਸ ਤੋੜਤਾ ਮੋਟਰਸਾਈਕਲ ਵਾਲਿਆਂ ਨੇ। ਤਿੰਨ ਚਾਰ ਮੋਟਰਸਾਈਕਲ ਲੰਘ ਗਏ ਤੇ ਪੰਜਵੇਂ ਮੋਟਰਸਾਈਕਲ ਵੱਜ ਕੇ ਤੇ ਉਹ ਕਾਰ ਦਾ ਸਾਈਡ ਗਲਾਸ ਟੁੱਟ ਗਿਆ। ਤੇ ਉਹਦੇ ਵਿੱਚ ਬਾਡੀਗਾਰਡ ਸੀਗਾ ਮੁੰਡਾ, ਨਿਕਲਿਆ ਬਾਹਰ ਤੇ ਉਹਨੇ ਆਵਾਜ਼ ਮਾਰੀ ਉਹ ਬਾਈਕ ਵਾਲੇ ਨੂੰ। ਸਿਗਨਲ ਬੰਦ ਹੋ ਗਿਆ ਸੀ, ਸਿਗਨਲ ਤੇ ਖਲੋ ਗਏ ਸੀ ਬਾਈਕ ਤੇ ਆਵਾਜ਼ ਮਾਰੀ ਉਹਨੇ ਗਾਲ ਕੱਢ ਕੇ ਵੀ ਤੂੰ ਏਦਾਂ ਮੇਰਾ ਸਾਈਡ ਗਲਾਸ ਤੋੜਿਆ ਵਾ। ਉਹ ਮੁੰਡਾ ਆਇਆ ਪਿੱਛੇ, ਪਹਿਲਾਂ ਇਹਦੇ ਸਾਹਮਣੇ ਖਲੋਤਾ ਰਿਹਾ ਕਿੰਨਾ ਚਿਰ, ਮੋਟਰਸਾਈਕਲ ਉਹਨੇ ਸਟਾਰਟ ਰੱਖਿਆ। ਉਹਨਾਂ ਦੇ ਬਾਈਕਾਂ ਦੇ ਕੋਈ ਨੰਬਰ ਹੀ ਨਹੀਂ ਸੀ। ਮੁੰਬਈ ਦੇ ਗਰਦੁੱਲੇ ਸੀਗੇ ਦਾਰੂਖਾਨੇ ਦੇ, ਕੋਈ ਨੰਬਰ ਪਲੇਟ ਨਹੀਂ ਸੀ ਉਹਨਾਂ ਦੇ ਬਾਈਕ ਦੀ। ਹਵਲਦਾਰਾਂ ਦੇ ਸਾਹਮਣੇ ਦੀ ਗੱਲ ਆ। ਪਹਿਲਾਂ 2 ਮਿੰਟ ਵੇਂਹਦਾ ਰਿਹਾ, ਮੁੜ ਕੇ ਉਹਨੇ ਆਪਰੇਸ਼ਨ ਵਾਲਾ ਬਲੇਡ, ਜਿਹਨਾਂ ਰੇਡੀਅਮ ਕੱਢਦੇ ਰੇਡੀਅਮ ਵਾਲੇ, ਉਹ ਬਲੇਡ ਕੱਢ ਕੇ ਏਦਾਂ ਉਹਦੀ ਛਾਤੀ ਤੇ ਵਾਰ ਕਰਨੇ ਚਾਲੂ ਕੀਤੇ, ਇੰਨੇ ਚੀਰ ਪਾ ਕੇ ਨਿਕਲ ਗਿਆ। ਉਹ ਬੰਦਾ ਉੱਥੇ ਡਿੱਗ ਪਿਆ। ਅੱਜ ਦੱਸਦੇ ਆ ਵੀ ਉਹ ਬੰਦਾ 90 ਕਿਲੋ ਦਾ ਸੀਗਾ, ਅੱਜ 40 ਕਿਲੋ ਦਾ ਰਹਿ ਗਿਆ ਵਾ। ਤਗੜੇ ਘਰ ਦਾ ਮੁੰਡਾ ਸੀ, ਹੁਣ ਕਾਰ ਨਹੀਂ ਚਲਾ ਸਕਦਾ ਗਾ। ਨਾਲ ਬਾਡੀਗਾਰਡ ਰਹਿੰਦੇ ਆ, ਪਿਛਲੀ ਸੀਟ ਤੇ ਬਹਿੰਦਾ। ਕੀ ਫਾਇਦਾ ਹੋਇਆ? ਜਰ ਜਿਆ ਕਰੋ ਯਾਰੋ।
ਸਾਲਿਆ ਅੰਨ੍ਹਾ ਦੇਖਦਾ ਨਹੀਂ ਮੈਂ ਗੱਡੀ ਸ਼ਰਤ ਅੰਨ੍ਹਾ ਤਾਂ ਤੂੰ ਹੋਈ ਫਿਰਦਾ।
ਸਵਾਦ ਨਹੀਂ ਆਇਆ, ਇੱਕ ਹੋਰ ਮਾਰੇਂਗਾ?
ਸਾਲਿਆ, ਜੇ ਤੇਰੇ ਇੱਕ ਹੋਰ ਮਾਰਤਾ ਨਾ, ਮਰ ਜਾਣਾ ਤੂੰ। ਲੱਕੜ ਦੇ ਬਾਲੇ ਵਰਗਾ ਤੇਰਾ ਸਰੀਰ ਆ, ਆਕੜ ਦੇਖ ਲੈ ਕਿੰਨੀ ਚੱਕੀ ਫਿਰਦਾ।
ਸਾਡੇ ਆ ਤਾਂ ਲੇਖਾਂ 'ਚ ਬਲੈਕ ਲਿਖਿਆ, ਤੇਰੇ ਫੇਵਰਟ ਪਿੰਕ ਪਿੰਕ ਬੱਲੀਏ। ਸਿੱਧੂ ਮੂਸੇ ਵਾਲਾ, ਮੂਸੇ ਵਾਲਾ ਨਾਮ ਸੁਣੀਦਾ, ਮਾਮੇ ਕੇ ਨਾਲ ਜੋੜਦੇ ਆ ਲਿੰਕ।